ਇੱਕ ਤਾਂ ਮੇਰੇ ਸਾਲੇ ਦੀ ਆ ਵੀ ਗੁੱਸੇ ਹੋ ਗਈ ਅੱਜ। ਇਹਦੇ ਲਵੇ ਜਾ ਕੇ ਆਈਏ, ਮੋਟੇ ਦਿਮਾਗ ਵਾਲੇ ਲਵੇ, ਡਰਪੋਕ ਜੇ ਲਵੇ। ਬਾਹਰ ਜਾ ਖੁੱਲ੍ਹਾ ਹੀ ਪਿਆ ਲੱਗਦਾ, ਕੋਈ ਹੈ ਨਹੀਂ ਘਰੇ। ਗੋਲਟੀ ਓਏ, ਕਰੀਆਂ?
ਆਇਆ।
ਕਿਵੇਂ ਆ?
ਵਧੀਆ, ਤੂੰ ਦੱਸ।
ਕੀ ਕਰੀ ਜਾਂਦਾ ਸੀ?
ਪੜ੍ਹੀ ਜਾਂਦਾ ਸੀ ਯਾਰ, ਪੇਪਰ ਜਾਈ ਜਾਂਦੇ ਆ ਲਵੇ, ਮੈਂ ਕਿਹਾ ਪੜ੍ਹ ਲਈਏ।
ਹੂੰ, ਮੂੰਹ ਦਿਖਾਈ ਪੜਨ ਵਾਲਾ ਤੇਰਾ।
ਲੈ ਭੈਣ ਦਾ, ਮੈਂ ਫੁੱਦੂ ਤੁਰਿਆ ਫਿਰਦਾ।
ਕੀ ਪੜੀ ਜਾਂਦਾ?
ਹੈਂ? ਉਹ ਪੇਪਰ ਆ ਇਕਨੋਮਿਕਸ ਦਾ ਪੇਪਰ ਯਾਰ।
ਅੱਛਾ, ਤੇ ਉਹ ਨਹੀਂ ਆਇਆ ਤੇਰੇ ਲਵੇ ਸੀਪਾ?
ਕੌਣ ਆਇਆ ਸੀ ਯਾਰ ਪਹਿਲਾਂ, ਇਹ ਮੁੜ ਕੇ ਆ ਗਿਆ, ਮੁੜ ਗਿਆ।
ਫੇਰ ਚਾ ਮੈਂ ਫੋਨ ਲਾਉਣਾ ਉਹਨੂੰ।
ਲਾਲਾ ਫੋਨ ਲਾਲਾ ਜੋ ਇਹਦਾ ਅੱਜ ਉਹ
ਉਹ ਵੀ ਵਿਹਲਾ ਹੀ ਆ ਮਲੰਗ, ਉਹਨੇ ਕੰਮ ਆ, ਘਰੋਂ ਕੱਢਿਆ ਉਹ ਵੀ ਵਰਿਆ।
ਪਰ ਉਹਦਾ ਕਾਹਨੂੰ ਕੱਢਿਆ, ਅਗਲਾ ਕੰਮ ਕਰ ਵਾਲਾ ਸਿਆਣਾ ਵਿਚਾਰਾ। Positive positive positive.
ਕੀ ਪਤਾ ਚੱਕੂ ਕੇ ਨਾ ਯਾਰ।
ਚੱਕ ਲੂਗਾ।
ਹੈਲੋ।
ਹੈਲੋ, ਕਿੱਥੇ ਆ ਓਏ?
ਹਾਂ ਕਾਲੂ, ਘਰੇ ਸੀਗਾ ਯਾਰ।
ਆਇਆ
ਕਿੱਥੇ?
ਇੱਧਰ ਗੋਲਟੀ ਕੇ ਬੈਠੇ ਆ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਉਹੀ ਆ ਗਿਆ ਸੀ ਮੈਂ, ਪੜ੍ਹੀ ਜਾਂਦਾ ਸੀ, ਮੈਂ ਕਿਹਾ ਉਹਨੂੰ ਵੀ ਸੱਦ ਲੈਂਦੇ ਆ।
ਚਲੋ ਆ ਜਾਓ, ਦਸ ਮਿੰਟ ਟਾਈਮ ਪਾਸ ਹੋ ਜੂ ਨਾਲੇ ਯਾਰ।
ਆਇਆ ਛੇਤੀ।
ਯਾਰ ਬੁਖਾਰ ਜਿਹਨੇ ਬੜਾ ਤੰਗ ਕੀਤਾ,
ਉਹ ਹੋਰ ਮੈਨੂੰ ਤਾਂ ਆਪ ਖੰਘ ਹੋ ਰਹੀ ਆ, ਦਵਾਈ ਲੈ ਕੇ ਆਇਆ।
ਬੜਾ ਤੰਗ ਕਰੀ ਜਾਂਦਾ ਬੁਖਾਰ ਜਣਾ, ਦੋ ਤਿੰਨ ਦਿਨ ਹੋ ਗਏ।
ਹੋਰ ਤੇ ਤੇਰੀ ਅੰਮੀ ਕਿੱਧਰ ਗਈ?
ਮੰਮੀ ਉਹ ਦੂਸਰੇ ਘਰੇ ਹੋਣੀ।
ਅੱਛਾ, ਆ ਆ ਗਿਆ।
ਕਿਆ ਓਏ?
ਕਿਉਂ, ਕਿਵੇਂ ਗੋਲਡੀ ਕੋਲ?
ਠੀਕ ਆ ਯਾਰ ਬਸ।
ਹੋਰ ਕਾਲੂ?
ਵਧੀਆ ਵਧੀਆ। ਕੰਮ ਤੇ ਨਹੀਂ ਗਿਆ ਅੱਜ?
ਕੰਮ ਤੋਂ ਆ ਗਿਆ ਸੀਗਾ।
ਅੱਛਾ, ਬਹਿ ਜਾ।
ਆਈ ਕਰੀਨਾ।
ਉਹ ਨਹੀਂ ਪੜ੍ਹੀ ਜਾਂਦਾ ਸੀ ਯਾਰ, ਪੇਪਰ ਜਾਈ ਜਾਂਦੇ ਆ।
ਮੂੰਹ ਦੇਖ ਲਓ ਪੜਨ ਵਾਲੇ ਦੇ।
ਭੈਣ ਦੇ ਯਾਰ ਪੜ੍ਹਨ ਦੇਖ ਲੈ, ਕੋਈ ਮਾੜਾ ਕੰਮ ਕਰਦਾ।
ਕੋ ਪੜਨ ਨੂੰ ਕੀ ਹੈ, ਵਧੀਆ ਭੈਣ ਦਾ
ਉਹ ਗਾਹ ਵੀ ਪਿਆ ਪਿਆ ਯਾਰ, ਕੱਪੜੇ ਕੁੱਪੜੇ ਖਿਲਾਰੇ ਪਏ ਨੇ। ਬੁਖਾਰ ਜਿਹੜਾ ਤੰਗ ਵਾਲਾ ਕਰ ਰੱਖਿਆ ਯਾਰ।
ਠੀਕ ਆ ਹੁਣ?
ਹੋਰ ਹੈ?
ਠੀਕ ਆ ਹੁਣ?
ਠੀਕ ਆ, ਤੂੰ ਦੱਸ।
ਵਧੀਆ, ਉਹ ਮੈਂ ਜਾਇਆ ਹੁਣ ਦਸ ਮਿੰਟ ਟਾਈਮ ਪਾਸ ਹੋ ਜੂ ਯਾਰ।
ਹੂੰ
ਇਹ ਕਹਿੰਦਾ ਆ ਕੇ ਗਿਆ ਸੀ ਤੂੰ ਪਹਿਲਾਂ।
ਪਹਿਲਾਂ ਆ ਗਿਆ।
ਪਹਿਲਾਂ ਆਇਆ ਸੀ ਮੇਰੇ ਲਵੇ, ਤੇ ਉਦੋਂ ਮੈਂ ਪਿਆ ਸੀਗਾ ਸੁੱਤਾ ਹੋਇਆ, ਕਹਿੰਦਾ ਪਿਆ ਕਹਿੰਦੇ ਚੱਲ।
ਆ ਗੁਰਦੁਆਰਾ।
ਤੁਸੀਂ ਸੁਣਾਓ, ਮੈਂ ਤਾਂ ਆਪ ਹੁਣ ਆਇਆ, ਮੈਂ ਵਿਹਲਾ ਸੀ, ਮੈਂ ਟਾਈਮ ਪਾਸ ਹੋ ਜੂ ਉਹਦੇ ਲਵੇ ਚੱਲੇ ਆਉਣਾ ਵਿਹਲਿਆਂ ਲਵੇ।
ਉਹ ਗੱਲ ਮੈਂ ਸੁਣਾ ਤੁਹਾਨੂੰ ਇੱਕ ਗੱਲ ਕਰਾਂ, ਡਰਪੋਕ ਨਾ ਡਰ ਜੇ ਕਿਤੇ।
ਸੁਣਾ। ਉਹ ਨਹੀਂ ਡਰਦਾ ਯਾਰ, ਇਹਦਾ ਕੀ ਆ, ਤੂੰ ਗੱਲ ਸੁਣਾ।
ਹੈ?
ਇਹਦੇ ਕੋਲੇ ਆ ਯਾਰ ਤੂੰ, ਟਾਈਮ ਕੋਲੇ ਆ, ਟਾਈਮ ਪਾਸ ਨਹੀਂ ਹੁੰਦਾ ਇਹਨੇ।
ਸੱਚੀ ਵਿੱਚ, ਸੱਚੀ ਵਿੱਚ ਦੀ ਗੱਲ ਆ, ਚੌੜ ਨਹੀਂ ਕਰਦਾ। ਟਾਈਮ ਪਾਸ ਤਾਂ ਹੋਆ।
ਦੱਸ। ਉਹ ਇਹਨੂੰ ਬੰਦ ਕਰ ਯਾਰ,
ਡਰਦਾ ਤਾਂ ਨਹੀਂ ਓਏ?
ਕਿਵੇਂ ਕੀ ਕਰੀ?
ਗੱਲ ਦੱਸ।
ਊਂ ਸੱਚੀ ਵਿੱਚ ਦੀ ਗੱਲ ਸੁਣਾਉਂਦਾ ਤੈਨੂੰ ਭੂਤ ਵਾਲੀ ਕੋਈ।
ਉਹ ਯਾਰ ਭੂਤਾਂ ਹੀ ਨਾ ਸੁਣਾ ਯਾਰ ਬਈ, ਮੈਨੂੰ ਡਰ ਲੱਗਦਾ ਯਾਰ, ਮੈਂ ਹੁੰਦਾ ਕੱਲਾ ਰਾਤ ਨੂੰ, ਮੈਨੂੰ ਭੈ ਆਉਂਦਾ।
ਅਗਲੇ
ਅੱਗ ਲਿਆ।
ਪਹਿਲੀ ਵਾਰ ਸੀ ਮੈਂ ਡਰ ਜੂਗਾ ਇਹ।
ਉਹ ਨਹੀਂ ਯਾਰ ਬਈ ਯਾਰ।
ਉਹ ਤੈਨੂੰ ਚੌੜ ਨਹੀਂ, ਸੱਚੀ ਵਿੱਚ, ਸੱਚੀ ਵਿੱਚ ਸੁਣਾ ਭਾਈ ਮੇਰੇ ਨਾਲ ਹੋਈ ਸੱਚੀ ਵਿੱਚ।
ਓਏ ਯਾਰ ਨਾ ਕੋਈ ਐ ਕੀ ਹੁੰਦਾ ਯਾਰ ਗੋਲਟੀ ਯਾਰ, ਊਂ ਹੀ ਨਾ ਡਰਿਆ ਕਰ, ਉਹੀ ਮੋਕ ਮਾਰ ਜਾਂਦਾ।
ਚੱਲ ਕੀ ਦੱਸ।
ਚੱਲ ਸੁਣਾ।
ਤੈਨੂੰ ਕਿਹਨੇ ਗੱਲ ਸੁਣਾਉਣਾ ਮੈਂ।
ਹਾਂ
ਮੈਂ ਪਿਆ ਸਾਡੇ ਘਰੇ ਤੇ ਨਾ ਭੈਣ ਚੋ ਨਾ ਇਹ ਲੱਗ ਰਾਤ ਨੂੰ ਜਿਵੇਂ ਸੱਚੀ ਵਿੱਚ ਹੀ ਬੰਦਾ ਆ ਗਿਆ ਹੁੰਦਾ ਘਰੇ ਗੈਲਰੀ 'ਚ।
ਹਾਂ,
ਰਾਤ ਦਾ ਟਾਈਮ ਆ ਪਿਆ ਯਾਰ, ਮੈਂ ਉੱਠ ਕੇ ਲਾਈਟ ਲਾ ਕੇ ਦੇਖੀ, ਭੈਣ ਚੋ ਲਾਈਟ ਛੱਡੀ ਤਾਂ ਕੋਈ ਵੀ ਨਾ ਗੈਲਰੀ 'ਚ।
ਬੜਾ ਯਾਰ ਭੈਣ ਚੋਦ ਦਿਲ ਤੱਕ।
ਉਹ ਯਾਰ ਡਰ ਲੱਗਦਾ ਯਾਰ ਭੂਤਾਂ ਦਾ, ਮੈਨੂੰ ਘਬਰਾ
ਉਹ ਤੂੰ ਖੜ ਜਾ ਨਾ ਤੂੰ ਓਏ, ਦਸ ਮਿੰਟ ਟਾਈਮ ਪਾਸ ਹੋਈ ਤਾਂ ਮੈਂ।
ਹੋਰ
ਓਏ ਵੀ
ਮੇਰੀ ਗੱਲ ਸੁਣ ਚੱਲ।
ਯਾਰ ਗੱਪ ਕੀ ਪਤਾ ਸੱਚੀ ਹੋਇਆ ਹੋਵੇ।
ਓਏ ਕੁਛ ਨੀ, ਚੱਲ ਸੁਣਾ ਯਾਰ।
ਉਹ ਸੱਚੀ ਮਿੱਚੀ ਐ, ਗੱਪ ਕੀ ਗੱਲ ਸੁਣਾਉਂਦਾ
ਕਹਿੰਦਾ ਸਾਡੇ ਕਹਿੰਦਾ ਕਹਿੰਦਾ ਗੱਪ ਮਾਰਦਾ ਲੈਂਦਾ ਹੈ ਬੰਦਾ ਲੜਦੇ।
ਓ ਯਾਰ ਸੀਪੇ ਯਾਰ ਸੁ- ਸੁਣਾ ਯਾਰ, ਇਹ ਤਾਂ ਊਈਂ ਮਰੀ ਜਾਂਦਾ ਯਾਰ, ਤੂੰ ਗੱਲ ਸੁਣਾ।
ਤੂੰ ਤਾਂ ਮੈਂ ਗੱਲ ਨਹੀਂ ਸੁਣਾਉਂਦਾ।
ਸੁਣਾ ਯਾਰ, ਇਹ ਤਾਂ ਮਰੀ ਜਾਂਦਾ, ਡਰਪੋਕ ਹੈ ਤਾਂ ਯਾਰ।
ਸੱਚੀ ਮਿੱਚੀ ਉਹਦਾ ਚੌੜ ਨਹੀਂ ਕਰਦਾ।
ਕੀ ਭੂਤ ਆ ਗਿਆ ਸੀ ਯਾਰ?
ਸੱਚੀ ਮਿੱਚੀ, ਜਮਾ ਸੱਚੀ ਮਿੱਚੀ ਯਾਰ, ਸੱਚੀ ਮਿੱਚੀ ਹੋਈ ਹੋਈ ਮੇਰੇ ਨਾਲ।
ਅੱਛਾ।
ਕੀ ਕੀ ਹੋ ਗਿਆ ਸੀ?
ਘਰੇ ਪਿਆ ਸੀ ਮੈਂ, ਕਾਹੇ ਟਾਈਮ ਦੀ ਗੱਲ ਹੈਗੀ।
ਕਦੋਂ ਕਦੀ ਗੱਲ ਆ? ਅੱਛਾ।
ਘਰੇ ਪਿਆ ਮੈਂ ਰਾਤ ਨੂੰ ਤੇ ਨਾ ਐ ਲੱਗਿਆ ਭੈਣ ਦਾ ਗੈਲਰੀ ਚ ਬੰਦਾ ਤੁਰਿਆ ਹੁੰਦਾ, ਸਿਰ ਹੈ ਉਹਨਾਂ ਦਾ ਬੰਦਾ ਬੁੱਢੇ ਸਿਰ ਵਾਲਾ।
ਠੀਕ।
ਮੈਂ ਭੱਜ ਕੇ ਹਿੰਮਤੀ ਕਰਕੇ ਲਾਈਟ ਲਾ ਲਈ। ਲਾਈਟ ਲਾ ਕੇ ਜਦੋਂ ਮੈਂ ਗੈਲਰੀ ਝਾਕਿਆ, ਭੈਣ ਦਾ ਕੋਈ ਵੀ ਨਾ।
ਤੇ ਕਿੱਧਰ ਗਿਆ?
ਉਹੀ ਭੈਣ ਦੇ ਯਾਰ ਤਾਂ ਮੈਂ ਉਹ ਡਰ ਗਿਆ। ਮੈਂ ਬਥੇਰਾ ਮਨ ਸਮਝਾ, ਮੈਂ ਨਹੀਂ ਵਹਿਮ ਆ, ਮੈਂ ਆਪਾਂ ਕਹਿੰਦੇ ਵਹਿਮ ਜਾਗਾ।
ਹਾਂ।
ਮੈਂ ਪੈ ਗਿਆ ਮੰਜੇ ਤੇ ਦੁਬਾਰੇ ਤੇ ਉਹਦਾ ਭੈਣ ਦੇ ਜਦੋਂ ਮੰਜੇ ਤੇ ਪੈ ਗਿਆ, ਮੈਨੂੰ ਸੱਚੀ ਵਿੱਚ ਐਂ ਲੱਗੇ ਬੰਦਾ ਜਿਵੇਂ ਗੈਲਰੀ ਤੁਰ ਕੇ ਮੇਰੇ ਕਿਨੇ ਆਉਂਦਾ, ਕੂਲਰ ਲੱਗਿਆ ਪਿਆ ਸੱਚੀ ਮਿੱਚੀ। ਪਹਿਲਾਂ ਤਾਂ ਖੜ ਕੇ ਮੇਰੇ ਸਿਰਹਾਣੇ ਉਹ ਇੰਨੀ ਹਿੰਮਤ ਨਾ ਪਈ ਮੇਰੀ ਭੈਣ ਦਾ ਵੀ ਐਵੇਂ ਮੁੜ ਕੇ ਐ ਝਾਲਾ ਵੀ ਸਿਰਹਾਣੇ ਬੰਦਾ ਖੜਾ, ਡਰ ਲੱਗੇ ਮੈਨੂੰ ਵੀ।
ਆ
ਮੈਂ ਪੈ ਗਿਆ, ਮੇਰੇ ਕੋਲ ਕੰਬਲ ਜਿਹਾ ਸੀਗਾ, ਕੰਬਲ ਜਿਹਾ ਲੈ ਕੇ ਜੋ ਉੱਤੇ ਵਾਲੇ ਕੰਬਲ ਜਿਹਾ ਡਰ ਜਿਹਾ ਲੱਗਿਆ ਮੈਨੂੰ ਤਾਂ ਭੈਣ ਮੈਨੂੰ ਮੈਨੂੰ ਕੋਲ ਪਤਾ ਲੱਗਿਆ ਬੰਦਾ ਨਾ ਐਂ ਕੋਲ ਦੀ ਮੇਰੇ ਤੁਰ ਕੇ ਅੱਸੀ ਨਾ ਭੈਣ ਜੋ ਗੱਪ ਨਹੀਂ ਮਾਰਦਾ, ਉਹ ਗੱਪ ਨਹੀਂ ਮਾਰਦਾ।
ਗੱਪ ਮਾ- ਗੱਪ ਮਾਰੀ ਜਾਂਦਾ ਮੈਂ ਯਾਰ। ਐਂ ਕਿਵੇਂ ਹੋ ਜੂ ਯਾਰ, ਐਂ ਬੰਦਾ ਨਿਕਲ ਜੂ?
ਓਏ ਆਪਾਂ ਨੂੰ ਲੱਗਦਾ ਨਹੀਂ ਹੁੰਦਾ ਪਿਆ ਨੂੰ ਵੀ ਆਪਣੇ ਕੋਲ ਕੋਈ ਚੀਜ਼ ਖੜੇ ਸਰਾਣੇ ਪਾਏ ਝੱਲ ਨੂੰ ਮੁੜ ਕੇ ਕੁਛ ਨਹੀਂ ਹੁੰਦਾ। ਪਾਏ ਜਾਣ ਕਹਿੰਦੇ ਭਾਈ ਆਉਂਦਾ ਹੁੰਦਾ ਆਪਾਂ ਨੂੰ।
ਤੂੰ ਮੰਨਦਾ ਯਾਰ ਆਹ ਗੱਲ ਨੂੰ?
ਯਾਰ ਬਾਈ ਮੈਨੂੰ ਡਰ ਲੱਗਦਾ ਯਾਰ, ਮੈਨੂੰ ਨਹੀਂ ਪਤਾ ਯਾਰ। ਮੈਂ ਤੁਹਾਨੂੰ ਕਿਹਾ ਤਾਂ ਗਾ ਸੀ ਇਹੋ ਜਿਹੀ ਗੱਲ ਨਾ ਕਰਿਆ ਕਰੋ ਯਾਰ।
ਉਹਨਾਂ ਦਾ ਸੱਦ ਲਿਆ ਪਹਿਲਾਂ ਤੁਸੀਂ, ਪਹਿਲਾਂ ਬੁਲਾ ਲੈਂਦੇ ਫੋਨ।
ਮੈਂ ਤੁਹਾਨੂੰ ਗੱਲ ਸੁਣਾਉਣਾ।
ਉਹ ਖੜ ਜਾ, ਮੈਂ ਹੁਣ ਤੈਨੂੰ ਸੁਣਾਉਂਗਾ ਸਾਰੀ ਗੱਲ ਯਾਰ, ਇਹ ਇਹ ਛੇੜ ਦੀ ਤੂੰ।
ਚੱਲ ਫਿਰ ਮੈਂ ਸੁਣਾਉਂਗਾ। ਹਾਂ।
ਤੇ ਐ ਨਾ ਐ ਲੱਗੇ ਬੰਦਾ ਜੋ ਕੋਲੇ ਉਹਨਾਂ ਭੈਣ ਚੋ ਕੂਲਰ ਲੱਗਿਆ ਪਿਆ, ਮੈਂ ਪਿਆ ਹੱਸੀ ਨਾ ਹੁਣ।
ਓਏ ਯਾਰ ਦੇਖੀ ਯਾਰ।
ਬੰਦਾ ਨਾ ਭੈਣ ਚੋ ਸੱਚੀ ਵਿੱਚ ਨਾ ਕੋਈ ਕੂਲਰ ਮੂਹਰੇ ਖੜ ਗਿਆ ਵਾ, ਐ ਲੱਗੇ ਭੈਣ ਚੋ ਨਾ ਹਵਾ ਨੂੰ ਹਟ ਗਈ। ਸੱਚੀ ਮਿੱਚੀ ਦੀ ਗੱਲ ਐ ਇਹ, ਹਵਾ ਨੂੰ ਹਟ ਗਈ ਮੈਨੂੰ ਸੱਚੀ ਮਿੱਚੀ ਕੂਲਰ ਦੀ। ਆ ਬੰਦਾ ਮੂਹਰੇ ਖੜ ਗਿਆ ਬਿਨਾਂ ਗਾਲ ਵਾਲਾ।
ਨਹੀਂ ਮੈਂ ਰਾਤ ਨੂੰ ਯਾਰ ਇੱਧਰ ਇਕੱਲਾ ਪੈ ਲੈਂਦਾ, ਇੱਧਰ ਤਾਂ ਨਹੀਂ ਆ ਸਕਦਾ ਯਾਰ।
ਉਹ ਕੁਛ ਨਹੀਂ ਆਉਂਦਾ ਤੇਰੇ ਕੋਲ, ਉਹ ਐ ਮੂੰਹ ਡਰੀ ਨਾ ਰਹਿਣਾ, ਐਡਾ ਬੰਦਾ ਮਾਰੇਗਾ ਤੂੰ ਸ਼ੇਰ।
ਓ ਹੋਰ। ਹੋਰ ਮੈਂ ਸੁਣਾਉਣਾ ਯਾਰ, ਮੈਂ ਸੁਣਾਉਣਾ।
ਯਾਰ ਮੈਂ ਇੱਧਰ ਪੈਣਾ ਮੈਨੂੰ ਆਇਆ ਤਾਂ
ਖੜਤਾ ਜਾਂ ਪੂਰੀ,
ਪਹਿਲਾਂ ਮੇਰੀ ਸੁਣ ਲਓ।
ਮੇਰੀ ਭੈਣ ਦਾ ਮੈਨੂੰ ਰਾਤ ਨੂੰ ਯਾਰ ਇਕੱਲੇ ਨੂੰ ਯਾਰ।
ਮੇਰੀ ਗੱਲ ਪੂਰੀ ਹੁੰਦੀ ਉਹ। ਤੇ ਜਦੋਂ ਮੈਂ ਪੈ ਗਿਆ, ਮੈਨੂੰ ਐਂ ਲੱਗਾ ਬੰਦਾ ਖੜਾ, ਮੈਨੂੰ ਪਤਾ ਵੀ ਰਾਤ ਵਾਲੀ ਗੱਲ ਹੁਣ ਵੀ ਨਹੀਂ ਭੁੱਲਦੀ। ਐਂ ਚ ਉਹਨਾਂ ਦਾ ਲੂੰ ਕੰਡਾ ਨਾ ਖੜਾ ਹੋਣ ਲੱਗ ਜਾਂਦਾ ਦੱਸ ਦੇ ਦਾ ਵੀ। ਦੇਖ ਲੈ ਵੀ ਐਂ ਸਾਹਮਣੇ ਖੜ ਗਿਆ ਬੰਦਾ, ਮੈਂ ਤਾਂ ਭੈਣ ਚੋ ਚੱਕੇ ਕੱਪੜੇ ਸਿੱਧਾ ਮੈਂ ਤਾਂ ਕੋਠੇ ਤੇ ਵੱਜਿਆ।
ਆ
ਇਹੀ ਚੀਜ਼ ਦੇਖੀ ਮੈਂ ਮੁੜ ਕੇ ਸਾਰੀ ਰਾਤ ਬਚਾ ਦਾ ਜ਼ੋਰ ਪਿਆ, ਮੂਤਣ ਥੱਲੇ ਨਹੀਂ ਉਤਰਿਆ ਮੈਂ, ਕੋਠੇ ਦੀ ਮੁੱਤੀ ਆ ਮੈਂ ਤਾਂ ਬੈਠਾ ਵੀ।
ਕੋਠੇ ਦੀ
ਇੰਨਾ ਇਹੀ ਚੀਜ਼ ਦੇਖੀ ਸੀ ਮੈਂ, ਸੱਚੀ ਵਿੱਚ ਦੀ ਗੱਲ ਹੈ, ਇਹ ਚੌੜ ਨਹੀਂ ਕਰਦਾ ਗਾ ਮੈਂ, ਸੱਚੀ ਵਿੱਚ ਹੋਈ ਸੀ ਮੇਰੇ ਨਾਲ ਜਮਾਂ ਹੀ ਗੱਲ।
ਹੂੰ
ਯਾਰ ਮੇਰੇ ਕੋਲ ਨਾ ਯਾਰ
ਇੱਧਰ ਹੋ ਜਾ ਬਈ ਉਸਤਾਦ, ਉਹ ਟੁੱਟਣ ਵਾਲਾ ਗਾ ਪਾਵਾ, ਉਹ ਦੇਖ ਲਾ ਟੁੱਟੂਗਾ, ਖੜਾ ਹੋ ਜਾ, ਉਹ ਵਿੰਗਾ ਹੋ ਰਿਹਾ, ਇੱਧਰ ਹੋ ਜਾ, ਟੁੱਟੂਗਾ ਉਹ।
ਸੱਚੀ ਵਿੱਚ ਦੀ ਗੱਲ ਹੈ, ਭੂਤਾਂ ਸੱਚੀ ਵਿੱਚ ਹੀ ਹੁੰਦੇ ਆ ਪਤੰਦਰਾ।
ਹਾਂ
ਐਂ ਤਾਂ ਮੈਂ ਤਾਂ ਇੱਧਰ ਇਕੱਲਾ ਪੈਣਾ ਹੋਵੇ।
ਇੱਕ ਰੋਡ ਹੈਗਾ, ਉੱਥੇ ਨਾ ਕੋਈ ਵੀ ਡਰਾਈਵਰ ਨਹੀਂ ਹਾਰਨ ਵਜਾ ਕੇ ਨਾ ਲੰਘੇ ਤਾਂ ਉਹ ਜ਼ਿਆਦਾ ਗੱਡੀ ਪਲਟਾਉਂਦਾ ਜਾਂ ਐਕਸਲ ਤੋੜ ਦਿੰਦੇ ਚੀਜ਼।
ਹਾਂ
ਇਹ ਚੀਜ਼ ਆ ਭੈਣ ਸੜਕ ਵਿਚਾਲੇ ਬਹਿ ਜਾਂਦੀ ਆ, ਚਿੱਟੇ ਕੱਪੜੇ ਉਹਦੇ, ਖੁੱਲੇ ਵਾਲ, ਚਿੱਟੀਆਂ ਅੱਖਾਂ, ਇਹ ਚੀਜ਼ਾਂ ਪੰਗਾ ਨਹੀਂ ਆ।
ਹਾਂ। ਨਾ ਯਾਰ ਮੈਨੂੰ ਨਾ ਦੱਸ ਯਾਰ ਬਈ ਯਾਰ, ਮੇਰੇ ਕੋਲ ਨਾ ਕਰਿਆ ਕਰੋ ਗੱਲ, ਮੈਨੂੰ ਮੈਨੂੰ ਡਰ ਲੱਗਦਾ ਯਾਰ ਬਈ ਯਾਰ।
ਉਹ ਇਹ ਤਾਂ ਊਂ ਦੱਸ ਦੱਸ ਤੈਨੂੰ ਮੈਂ ਵੀ ਸੱਚੀ ਵਿੱਚ ਭੂਤ ਪ੍ਰੇਤ ਹੁੰਦੇ ਨੇਗੇ, ਸੱਚੀ ਵਿੱਚ ਹੁੰਦੇ ਭੂਤ ਪ੍ਰੇਤ।
ਇੱਕ ਤਾਂ ਪਹਿਲੀ ਬੁਖਾਰ ਹੋ ਰਿਹਾ।
ਮੈਂ ਦੱਸਦਾ, ਸ਼ੀਸ਼ੇ ਮੂਹਰੇ ਰੀਲ ਦੇਖੀ ਜਾਂਦਾ ਸੀ ਮੈਂ ਰਾਤ ਨੂੰ, ਉਹ ਕਿਤੇ ਰੀਲ ਦੇਖਦੇ ਚ ਕਹਿੰਦੇ ਮੋਮਬੱਤੀ ਸ਼ੀਸ਼ੇ ਮੂਹਰੇ ਲਾ ਕੇ ਸੱਤ ਵਾਰ ਬਲੱਡ ਬਲੱਡ ਕਹਦੇ, ਭੂਤ ਆ ਜਾਂਦੀ ਹੈ।
ਹਾਂ ਹਾਂ,
ਮੈਂ ਕਰਕੇ ਦੇਖ ਲਿਆ ਬਾਰਾਂ ਵਜੇ ਮੋਮਬੱਤੀ।
ਜਿਹੜਾ ਬੰਦਾ ਤਾਂ ਮੰਨਦਾ ਨਹੀਂ ਉਹਦੇ ਭਾਅ ਤਾਂ ਕੁਛ ਹੈ ਹੀ ਨਹੀਂ।
ਹਾਂ
ਤੇ ਜਿਹੜੇ ਬੰਦੇ ਨੇ ਦੇਖੇ ਹੋਏ ਚੀਜ਼ਾਂ, ਹੁਣ ਜੇ ਮੈਂ ਮੈਨੂੰ ਹੋਊਗਾ ਹੋਊਗਾ ਉਹਨੂੰ ਸਾਰਾ ਪਤਾ ਚੀਜ਼ਾਂ, ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਮੈਂ ਜਦੋਂ ਕੀਤਾ ਸ਼ੀਸ਼ੇ ਮੂਹਰੇ ਮੋਮਬੱਤੀ ਲਾ ਕੇ ਸੱਤ ਵਾਰ ਬਲੱਡ ਬਲੱਡ, ਨਾਲ ਖੜੀ ਆਏ, ਸਿਰਫ ਖੜੀ ਦੋ ਸਕਿੰਟ, ਚਿੱਟੇ ਕੱਪੜੇ ਪਾਏ ਬਈ, ਉੱਡ ਗਈ ਉਹ ਤਾਂ ਐ ਉੱਤੇ।
ਥੱਲੇ ਮੰਜੇ ਦੇ ਇੱਕ ਵਾਰ ਨਿਗਾਹ ਮਾਰ ਮਾੜਾ ਜਿਹਾ, ਝਾਕ ਕੇ ਦੇਖ ਮੰਜੇ ਹੈ ਤਾਂ ਨਹੀਂ ਕੁਛ ਕੁਛ ਆਇਆ ਹੈ।
ਨਾ ਹੁਣ ਤਾਂ ਨਹੀਂ ਹੈਗਾ, ਉਨੀ ਰਾਤ ਨੂੰ ਹੋ ਸਕਦਾ ਮੰਜੇ ਥੱਲੇ ਆਹੀ।
ਓਏ ਇਹਦਾ ਦੇਖਿਆ ਮੈਂ ਬੱਚਨਾ ਮੂਤਾ ਹੋਵੇ
ਉਹ
ਹਾਂ ਐ ਨੀ ਮੂੰਹ ਦਾ ਪੈਂਦਾ ਮੈਂ
ਥੱਲੋਂ ਮੂੰਹ ਕੱਢਦਾ ਬੰਦੇ ਨੂੰ ਹੈ, ਇਹਦਾ ਨਾ ਡਰ ਲੱਗਦਾ ਤੈਨੂੰ।
ਉਹ ਡਾਇਪਰ ਲਿਆ ਦੂੰਗਾ ਦਸ ਰੁਪਏ ਦਾ।
ਯਾਰ ਡਰ ਲੱਗਦਾ ਯਾਰ, ਸੱਚੀ ਗੱਲ ਆ ਬਈ ਯਾਰ, ਮੈਂ ਕਿਹੜਾ ਝੂਠ ਬੋਲਦਾ। ਮੈਂ ਰਾਤ ਨੂੰ ਹੁਣ ਇਕੱਲਾ, ਮੈਨੂੰ ਆਉਂਦਾ ਭੈ ਯਾਰ ਵੀ ਕੋਈ ਕੋਈ ਫਿਰਦਾ ਹੋਵੇ ਕੋਲੇ।
ਤੈਨੂੰ ਗੱਲਾਂ ਸੁਣਾ ਤਾਂ ਗਏ ਤੇਰੇ ਦਿਮਾਗ 'ਚ ਸੱਚੀ ਵਿੱਚ ਰਾਤ ਨੂੰ ਭੈ ਆਊਗਾ ਇਹ।
ਜੇ ਆ ਗਈ ਓਏ ਫੇਰ ਫੇਰ।
ਰਾਤ ਨੂੰ ਤੂੰ ਕਦੇ ਤਰਾਉਣਾ, ਤੈਨੂੰ ਐ ਲੱਗਦਾ ਸੱਚੀ ਵਿੱਚ ਮੇਰੇ ਕੋਲ ਮਾਂ ਤਰਾਉਂਦਾ ਐ ਵੀ ਆਪਾਂ ਤਰਾਉਣੇ ਲੱਗਦਾ ਕਦੇ
ਹਾਂ ਹੋਇਆ ਮੇਰੇ, ਹੋਇਆ ਹੋਇਆ ਹੋਇਆ,
ਮੈਨੂੰ ਲੱਗਦਾ ਕਈ ਵਾਰ।
ਵੀ ਤਰਾਉਣੇ ਤੇ ਜਿਵੇਂ ਤੂੰ ਇੱਕਦਮ ਦੇਖ ਕੁਛ ਵੀ ਨਹੀਂ ਹੁੰਦਾ।
ਹਾਂ ਹੋਇਆ। ਬ ਐ ਨਹੀਂ ਇੱਕ ਵਾਰ ਨਹੀਂ, ਵਾਰੀ ਵਾਰੀ ਐ ਕਿ ਐ ਫੇਰ ਕਰੇ, ਫੇਰ ਐ ਐ ਕਰੇ।
ਹਾਂ ਬਾਰੀ ਬਾਰੀ
ਮੈਂ ਮੈਂ ਤਾਂ ਇੱਕ ਦਿਨ ਉਹ ਸੀ ਰਾਤ ਨੂੰ ਡਰ ਲੱਗਣ ਲੱਗ ਗਿਆ, ਮੈਂ ਤਾਂ ਟੱਟੀ ਦਾ ਜ਼ੋਰ ਪੈ ਗਿਆ, ਮੈਂ ਤਾਂ ਲਿਫਾਫੇ 'ਚ ਹੱਗ ਕੇ ਇੱਥੇ ਟੰਗ ਲਿਆ ਪਾ ਕੇ।
ਮੈਂ ਇੱਕ ਵਾਰ
ਉਹ ਭੈਣ ਦਾ ਯਾਰ,
ਉੱਡਾ ਡਰਪੋਕ ਵੀ ਨਾ ਹੋਵੇ ਬੰਦਾ ਹੋਵੇ।
ਐ ਮੁਸਕ ਚ ਹੀ ਪਿਆ ਰਿਹਾ ਸਾਰੀ ਰਾਤ।
ਉਹ ਨਹੀਂ ਮੈਨੂੰ ਬਾਹਲਾ ਡਰ ਲੱਗਦਾ।
ਤਾਂ ਪ੍ਰੇਤ ਭੂਤ ਪ੍ਰੇਤ ਸੱਚੀ ਵਿੱਚ ਹੀ ਹੁੰਦੇ ਨੇ, ਸੱਚੀ ਵਿੱਚ ਹੀ।
ਹੁਣ ਫਿਰ
ਓਏ ਜੇ ਜੇ ਰਾਤ ਨੂੰ ਆ ਗਿਆ
ਓਏ ਹੁਣ ਫਿਰ ਕੀ ਤੈਨੂੰ ਡਰਾਉਣਾ ਥੋੜ੍ਹਾ, ਉਹ ਦੱਸਦੇ ਤੈਨੂੰ ਕੌਣ ਲੈ ਮੈਂ ਭੈਣ ਦੇ ਘਰੇ ਨਹੀਂ
ਉਹ ਮੇਰੇ ਕੋਲ ਮੇਰੇ ਕੋਲੇ ਪੈ ਜੀ ਰਾਤ ਨੂੰ ਯਾਰ। ਤੂੰ
ਅਸੀਂ ਕੋ ਪਈਏ? ਹਾਂ ਅਸੀਂ ਕੋ ਪਈਏ ਤੇਰੇ ਲਵੇ?
ਤੂੰ ਪੈ ਜੀ ਯਾਰ।
ਉਹ ਕੁਛ ਨਹੀਂ ਹੁੰਦਾ ਹੁੰਦਾ ਤਾਂ ਊਂ ਗੱਲਾਂ ਖਾਣੀਆਂ ਬਾਬੀਆਂ
ਨਾ ਜੇ ਰਾਤ ਨੂੰ ਮੰਜੇ ਥੱਲੇ ਆ ਗਿਆ
ਨਾ ਯਾਰ ਬਈ ਯਾਰ, ਇਹੋ ਜਿਹੀ ਗੱਲ ਨਾ ਕਹੋ ਯਾਰ ਬਈ, ਮੈਂ ਨਹੀਂ ਯਾਰ, ਤੁਸੀਂ ਪਾਓ ਯਾਰ ਬਈ ਯਾਰ, ਮੇਰੇ ਕੋਲ ਇਹੋ ਜਿਹੀਆਂ ਗੱਲਾਂ ਨਾ ਕਰੋ ਯਾਰ।
ਉਦੋਂ
ਕਰ ਲੋ।
ਯਾਰ ਕੋਈ ਗੱਲ ਨਾ ਕੋਈ ਯਾਰ, ਹੋਰ ਫਿਰ ਯਾਰ ਕੋਈ ਕੰਮ
ਘਰੋਂ ਘਰੋਂ ਕੱਢਣ ਨੂੰ ਕਹਿ ਦਿੰਦਾ ਇਹਦਾ ਤੇਰੇ ਅਸੀਂ ਇੰਨੇ ਆਖੇ ਲਾਇਆ, ਆਪ ਸਾਨੂੰ ਕੋਈ ਘਰੇ ਕੱਢੀ ਜਾਂਦਾ ਸਾਨੂੰ।
ਯਾਰ ਕੋਈ ਕੰਮ ਦੀ ਗੱਲ ਹੈ ਯਾਰ, ਕੋਈ ਕੰਮ ਦੀ ਗੱਲ ਕਰਨ ਨੂੰ ਕੋਈ ਯਾਰ ਭੂਤਾਂ ਵਾਲੀ ਯਾਰ
ਓਏ ਮੈਂ ਤਾਂ ਆਇਆ ਸੀ ਦਸ ਮਿੰਟ ਟਾਈਮ ਪਾਸ ਉਹਨੇ ਫੋਨ ਕਰ ਲਿਆ ਮੈਂ।
ਪਰ ਹਾਂ ਉਹ ਤਾਂ ਹੀ ਮੈਂ ਆਇਆ ਯਾਰ, ਕਿ ਸਾਰਾ ਦਿਨ ਉਹ ਬਾਹਰ ਰਹਿੰਦੇ ਆਂਗੇ।
ਮੈਂ ਤਾਂ ਗੱਲ
ਕੋਈ ਡਰ ਤਾਂ ਲੱਗਦੀ ਆ ਹੁਣ ਮੈਂ।
ਠੂਠੇ ਵਾਲੀ ਰੋਡ ਤੇ ਇੱਕ
ਹਾਂ ਕੀ
ਉੱਥੇ ਇੱਕ ਆਈ ਰਸਤਾ ਖੁੱਲ੍ਹਾ ਉੱਥੇ ਇੱਕ, ਉੱਥੇ ਰਾਤ ਨੂੰ ਬੰਦਾ ਕਹਿੰਦੇ ਇਕੱਲਾ ਨਹੀਂ ਲੰਘ ਸਕਦਾ।
ਉਹਦੀ ਡੇਗ ਲੈਂਦਾ ਉਹ।
ਯਾਰ ਕਿਉਂ ਬਈ ਯਾਰ, ਮੈਨੂੰ ਡਰ ਲੱਗਦਾ ਯਾਰ।
ਉਹ ਚੱਲ ਛੱਡ ਪਰੇ, ਕੋਈ ਡਰੀ ਜਾਂਦਾ।
ਹੂੰ, ਟੱਟੀ ਨਿਕਲ ਜਾਂਦੀ ਆ ਵਿੱਚ।
ਬਣਾਇਆ ਸੀ ਦਸ ਮਿੰਟ ਮਹਾ ਟਾਈਮ ਪਾਸ ਹੋ ਗਿਆ।
ਫਿਰ ਕੋਈ ਕੰਮ ਦੀ ਗੱਲ ਕਰ ਲਓ ਯਾਰ, ਕੋਈ ਗੱਲ ਨਾ ਕਰਨ ਵਾਲੀ ਯਾਰ ਇਹ।
ਕੰਮ ਦਾ ਕੰਮ ਤੇ ਆਉਂਦਾ ਟਾਈਮ।
ਕੰਮ ਤੇ ਵਗ ਜਾ ਪਰ ਬਈ ਯਾਰ, ਸਾਡੇ ਕੋਲ ਕਿਉਂ ਇਹੋ ਜਿਹੀਆਂ ਗੱਲਾਂ ਮਾਰਦਾ ਹੁੰਦਾ?
ਉਹ ਇਹਨੇ ਬੁਲਾ ਲਿਆ, ਮੈਂ ਆ ਗਿਆ ਦਸ ਮਿੰਟ ਯਾਰ।
ਫਿਰ ਕੋਈ ਕੰਮ ਦੀ ਗੱਲ ਕਰ ਲਓ ਯਾਰ, ਕੋਈ ਕਬੀਲਦਾਰੀ ਦੀ ਗੱਲ ਕਰ ਲਓ, ਕੋਈ ਗੱਲ ਕਰਨ ਵਾਲੀ ਆ ਇਹ? ਪੜ੍ਹਾਈ ਲਿਖਾਈ ਦੀ ਗੱਲ ਕਰ ਲਓ ਕੋਈ।
ਹੁੰਦਾ ਰਾਤ ਨੂੰ ਆ,
ਸੱਚ ਤੂੰ ਆ ਮਨ ਲਾ ਕੇ ਪੜਾ ਦਊ ਉਹਨੇ ਚੰਗਾ ਦਿਮਾਗ ਚ ਲਈ ਮੈਂ ਤਾਂ ਜਾਣਾ।
ਯਾਰ ਮੈਨੂੰ ਤਾਂ ਨਹੀਂ ਨੀਂਦ ਆਉਣੀ ਯਾਰ ਅੱਜ।
ਓਏ ਕੁਛ ਨਹੀਂ ਹੁੰਦਾ ਗਾ।
ਰਾਤ ਨੂੰ ਆਊਗੀ ਹੁੰਦਾ, ਆਊਗੀ ਰਾਤ ਰਾਤ ਨੂੰ ਮੰਜੇ ਥੱਲੇ।
ਹੈਂ? ਕੀ ਹੋ ਤੂੰ? ਉਹ ਕਿਉਂ ਉਹਨੂੰ ਡਰਾਈ ਨਾ ਪਤੰਦਰ ਨੂੰ, ਮਰ ਜੂ ਭੈਣ ਦਾ ਦਹਿਲ ਕੇ। ਇਹੀ ਜੋੜ ਨਹੀਂ ਕਰਦੇ ਹੁੰਦੇ ਕਦੇ ਭੈਣ ਦਾ ਸੱਚੀ ਮਰ ਜੇ ਮੇਰਾ ਹਾਲਾ ਗਲ ਪੈ।
ਆਏ ਚੱਲਦੇ ਆਪਾਂ, ਆਏ ਬਾਹਰ ਚੱਲਦੇ ਆਪਾਂ,
ਹਾਂ ਯਾਰ।
ਉਹ ਕੁਛ ਨਹੀਂ ਹੁੰਦਾ ਓਏ।
ਆਏ ਚੱਲੀਏ ਯਾਰ, ਉਹੀ ਹੱਗੀ ਜਾਂਦਾ ਵਿੱਚ।
ਆ ਪੜਦਾ ਭੈਣ ਦਾ ਪੜਾਈ
ਆਇਆ
ਜਾਂਦਾ ਚੰਗਾ ਮਤਾ ਯਾਰ, ਸ਼ਾਮ ਨੂੰ ਮਿਲਾਂਗੇ ਓਏ।
ਆਇਆ ਚੱਲੀਏ।
ਚੰਗਾ।
ਮੈਂ ਤਾਂ ਮੇਰਾ ਸਾਲਾ ਡਰਪੋਕ ਹੀ ਹੈ ਨਾ।
ਉਹ ਮੈਂ ਤੂੰ ਬੁਲਾ ਲਿਆ, ਮੈਂ ਆ ਗਿਆ ਦਸ ਮਿੰਟ, ਮੈਂ ਚੱਲ ਟਾਈਮ ਪਾਸ ਹੋ ਗਿਆ ਕਦੇ।
ਓਏ ਐਂ ਕਰੀਏ, ਇਹਨੂੰ ਡਰਾਈਏ, ਰਾਤ ਨੂੰ ਡਰਾਉਣੇ, ਕੁਝ ਨਹੀਂ ਹੁੰਦਾ।
ਹੱਥ ਨੂੰ ਹੁਣ ਮਰ ਜੇ ਕਿਤੇ ਸੱਚੀ ਪਤੰਦਰ, ਉਹ ਡਰਦਾ ਬੜਾ ਉਹ।
ਓਏ ਐਂ ਕੀ ਹੁੰਦਾ? ਉਹ ਉਹ ਹੈਗਾ ਲਾਟੂ ਜਾਂ ਸਪੀਕਰ ਆ,
ਜਿਹੜਾ ਸਪੀਕਰ ਡੱਬਾ ਜਿਹਾ ਹੁੰਦਾ ਜਿਹੜਾ ਬਲੂ ਅਟੈਚ ਹੁੰਦਾ।
ਬਾਜਾ ਆ। ਹਾਂ ਹਾਂ, ਉਹ ਇਹਨਾਂ ਦੀ ਕਿੱਕਰ ਤੇ ਟੰਗ ਦਾਂਗੇ, ਭੂਤਾਂ ਵਾਲੀ ਬਾਜ ਲਾ ਦਾਂਗੇ ਆਪਾਂ, ਚਿੱਟੇ ਕੱਪੜੇ ਪਾ ਲਾਂਗੇ,
ਹਾਂ ਹੈਗਾ। ਫੇਰ ਉਹ ਡਰਦਾ ਬੜਾ ਮਰ ਜੇ ਪਤੰਦਰ ਉਹ।
ਬਾਰਾਂ ਵਜੇ ਆਵਾਂਗੇ ਇਹਦੇ ਲਈ। ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਐ ਕੀ ਹੁੰਦਾ ਯਾਰ, ਇਹਦਾ ਮਜ਼ਾਕ ਆਪਾਂ ਹਾਸੀ ਖੇਡ ਹੋ ਜੂ।
ਉਹ ਨਾ ਕੁਛ ਹੋ ਜੇ, ਮਜ਼ਾਕ ਮਹਿੰਗਾ ਪੈ ਜਾਂਦਾ ਹੁੰਦਾ ਕਈ ਵਾਰੀ।
ਉਹ ਕੁਝ ਨਹੀਂ ਹੁੰਦਾ, ਕਰਕੇ ਦੇਖਦੇ ਆ, ਕੁਝ ਨਹੀਂ ਹੁੰਦਾ। ਐਂ ਕਰਾਂਗੇ, ਜਦੋਂ ਜਦੋਂ ਭੂਤ ਭਾਤ ਜੇ ਆ ਗਏ ਜਾਣ ਕੇ, ਇਹ ਤਾਂ ਪਤਾ ਤਾਂ ਹੈਗਾ ਉਹਦੀ ਵਿੱਚ ਮੂਤਲਾਂ ਦਾ, ਆਪਾਂ ਵੀਡੀਓ ਬਣਾ ਕੇ ਰੀਲ ਪਾ ਦਾਂਗੇ, ਚੜ ਜੂਗੀ।
ਚੱਲ ਫਿਰ ਹੱਥ ਨੇ ਮਿਲ। ਹੂੰ ਹੂੰ ਵੀ ਉਹ ਫੇਮਸ ਹੋ ਜਾਣਗੇ।
ਇਸੇ ਬਹਾਨੇ ਆਪਾਂ ਫੇਮਸ, ਆਪਾਂ ਨੂੰ ਫੇਮ ਮਿਲ ਜੂਗਾ।
ਉਹ ਫੇਮ ਕਿਸੇ ਦੀ ਜਾਨ ਨਾ ਵਗ ਜੇ ਕਿਸੇ ਦੀ ਫੇਮ ਦੇ ਚੱਕਰ 'ਚ।
ਉਹ ਯਾਰ ਐਂ ਕਿ ਜਾਣ ਲੱਗ ਗਈਆਂ ਜਾਨਾ ਫਿਰ ਤਾਂ ਬਸ
ਚੱਲ ਚੰਗਾ ਫਿਰ ਸ਼ਾਮ ਨੂੰ ਹਨੇਰੇ ਕਰਦੇ ਆਂ ਆਪਾਂ ਗੱਲ।
ਨੇਰੇ ਕਰਦਾ। ਮੇਰੀ ਗੱਲ ਸੁਣ, ਸਪੀਕਰ ਇਹਦਾ ਲਾ ਲਈ, ਹੱਲ ਕਰ ਲਈ।
ਸਪੀਕਰ ਤਾਂ ਆਪਣੇ ਕੋਲ ਪਿਆ ਗਾ, ਮੈਂ ਲਿਆਉਂਗਾ।
ਬਸ ਠੀਕ ਆ, ਰਾਤ ਨੂੰ ਤੂੰ ਸਹੀ।
ਹੂੰ
ਮੇਰੀ ਗੱਲ ਸੁਣ, ਇਹਦੇ ਨਾਲ ਗੱਲਾਂ ਗੁੱਲਾਂ ਜਿਹੀਆਂ ਮਾਰ ਕੇ ਇਹਨੂੰ ਪਤਾ ਨਾ ਲੱਗੇ ਬਾਜਾ ਕਿਸ ਹਿਸਾਬ ਨਾਲ ਟੰਗਿਆ। ਇਹ ਜਦੋਂ ਸੰਨੀ ਸੁੰਨੀ ਕਰਕੇ ਨਾ ਆਊਗਾ, ਉਦੋਂ ਬਾਜਾ ਟੰਗ ਦਾਂਗੇ।
ਠੀਕ, ਇਹਨੂੰ ਆਪਾਂ ਮਿਲਦੀ ਨਹੀਂ ਸ਼ਾਮ ਨੂੰ ਆ ਬੋਚ ਕੇ ਕੰਧ ਕੁੰਧ ਟੱਪ ਕੇ ਆ ਜਾ।
ਠੀਕ ਆ? ਹਾਂ, ਆ ਚੱਲੀਏ,
ਚੱਲ ਜਾਂਦਾ ਕੰਮ ਕਰ ਕਰ ਦੂੰ ਹੱਥ ਨੂੰ।
ਜੋ ਕਰ ਲਈ ਹੱਲ। ਉਹ ਇੱਕ ਤਾਂ ਪਤੰਦਰ ਦੀ ਸਹੇਲੀ ਵੀ ਰੁੱਸ ਗਈ ਅੱਜ।
ਉਹ ਇੰਨਾ ਚ ਕੀ ਰੱਖਿਆ ਕੰਮਾਂ 'ਚ ਯਾਰ।
ਹੋਰ
ਉਹ ਆ ਹੁਣ ਆ ਕਿਤੇ ਮਰ ਜੇ, ਮੈਨੂੰ ਡਰ ਲੱਗੀ ਨਾ।
ਉਹ ਯਾਰ ਐਂ ਕੀ ਹੁੰਦਾ, ਤੂੰ ਤਾਂ ਊਂ ਡਰੀ ਜਾਂਦਾ, ਤੂੰ ਵੀ ਵਿੱਚ ਮੁੱਤੀ ਜਾਂਦਾ ਉਹਦੇ ਵਾਂਗੂ।
ਉਹ ਮੈਂ ਨਹੀਂ ਮੂੰਹ ਦਾ ਮੇਰੇ ਨਾਲ ਹੁੰਗਾ ਹੁੰਗਾ ਸਾਰੇ ਚੀਜ਼ਾਂ ਇਹ, ਮੈਂ ਨਹੀਂ ਡਰਦਾ ਗਾ।
ਐਂ ਕੀ ਹੁੰਦਾ? ਚੱਲ ਚੰਗਾ,
ਉਹ ਬੰਦੇ ਨੂੰ ਭਾਉਣ ਲੱਗ ਗਿਆ।
ਠੀਕ ਆ। ਦੇਖਦੇ ਆ ਘਰੇ ਹੈਗਾ ਕੋਈ ਨਹੀਂ ਹੈਗਾ, ਫੋਨ ਲਾਉਂਦੇ। ਉਹ ਕਿੱਥੇ ਗਿਆ ਨੰਬਰ? ਆ ਪਿਆ, ਚੱਕ ਲਾ।
ਚੱਕ ਲਾ ਯਾਰ। ਹੈਲੋ ਓਏ ਆ ਜਾ।
ਹੈਲੋ, ਹਾਂ ਕਾਲੂ, ਕਿੱਥੇ ਗੋਲਡਨ ਡਰਾਉਣਾ?
ਹੋਰ ਕੋਈ ਨਹੀਂ ਹੈਗਾ ਘਰੇ ਇਹਨਾਂ ਦੇ, ਨਹਾਉਣ ਗਏ,
ਓਏ ਊਂ ਨਾ ਤੂੰ ਮਾਰਦੀ ਕਿਤੇ ਨੂੰ।
ਉਹ ਨਹਾਉਣ ਗਿਆ ਹੋਇਆ। ਆ ਜਾ ਛੇਤੀ ਆ ਜਾ,
ਆ ਗਿਆ ਚੰਗਾ।
ਛੇਤੀ ਕਰ, ਬਾਹਰ ਚ ਹੀ ਬੈਠਾ ਮੈਂ। ਓਏ ਆ ਜਾ ਪਤੰਦਰਾ, ਓਏ ਆ ਜਾਣਾ। ਓਏ ਇੰਨਾ ਟਾਈਮ ਲਾਤਾ,
ਮੈਂ ਤਾਂ ਨਿੰਦਰਾ
ਕੋਈ ਨਹੀਂ ਹੈਗਾ, ਸੰਨੀ ਸੁੰਨੀ ਕੀਤੀ ਪਈ ਆ,
ਉਹ ਮੈਂ ਮੈਂ ਤੈਨੂੰ ਦੱਸਿਆ ਨਾ, ਮੈਂ ਹੀ ਨਾ ਪਈ ਦੌੜ ਜੀ।
ਨਹਾਉਣ ਗਿਆ ਹੋਇਆ ਤਾਂ। ਆ ਜਾ ਯਾਰ, ਆ ਦਿਖਾ ਲਿਆਂਦਾ ਚਿੱਟੀ ਲੋਈ ਲਿਆਂਦੀ, ਬੂ ਆ ਲਿਆਂਦਾ ਡੈਕ। ਆ ਜਾ ਭੱਜਿਆ ਭੱਜਿਆ। ਸੰਨੀ ਸੁੰਨੀ ਦਾ ਕਰ ਗਿਆ।
ਅੰਦਰ ਦੇਖ ਲੈਂਦਾ ਕਿਤੇ ਅੰਦਰ ਨਾ ਗਿਆ ਹੋਵੇ।
ਇੱਧਰ ਟੰਗ ਦੇ ਓਏ,
ਉਹ ਸੂਲ ਗੱਭ ਜੂ ਕੋਈ ਪਕਾ ਪੰਗੇ ਲੈਣਾ ਤੂੰ।
ਫਿਰ ਹੋਰ ਕਿੱਥੇ ਰੱਖੇਗਾ? ਪਹਿਲਾਂ ਦੇਖ ਦੂਖ ਤਾਂ ਲੈ, ਕੋਈ ਹੈ ਤਾਂ ਨਹੀਂ। ਉਰੇ ਰੱਖ ਦੇ ਯਾਰ, ਉਰੇ ਰੱਖ ਦੇ,
ਇੱਥੇ ਰੱਖਣਾ,
ਇੱਥੇ ਰੱਖ ਦੇ।
ਉਰੇ ਰੱਖ ਦਿੰਦੇ, ਇੱਥੇ ਕਰ ਦਿੰਦੇ ਨਾਲੇ ਬਾਜ ਦੇ।
ਕਿੱਥੇ? ਇੱਥੇ ਰੱਖ ਦੇ। ਹਾਂ, ਉਹਨੂੰ ਕਿਹੜਾ ਬੌਲਾ ਹੀ ਆ, ਉਹਨੂੰ ਉਹਨੂੰ ਨਹੀਂ ਪਤਾ ਲੱਗਦਾ। ਰੱਖ ਦੇ।
ਮੈਂ ਬੱਲੂ ਗਈ ਉੱਧਰ।
ਮੈਂ ਦੱਸਦਾ ਕਿੱਥੇ ਲੁਕਦੇ ਆ।
ਹਾਂ
ਆਹ ਲਾ ਤੂੰ ਪਹਿਲਾਂ, ਆਹ ਲਾ। ਮੈਂ ਤਾਂ ਆਹ ਲੈ ਆਇਆ ਆਪਦੇ ਵਾਸਤੇ ਸਪੈਸ਼ਲ। ਛੇਤੀ ਕਰ ਭੈਣ ਦਾ ਖਸਮ, ਆ ਜੂ ਉਹ ਨਹਾ ਕੇ ਇੱਧਰ ਹੀ ਆਊਗਾ, ਮੈਸਾਂ ਮੂਸਾਂ ਬੰਨੂਗਾ।
ਸਹੀ ਹੈ।
ਆ ਜਾ ਆ ਜਾ, ਆਪਾਂ ਉਹ ਲਾਈਟ ਬੰਦ ਕਰ ਦਿੰਦੇ ਆ।
ਲੋਕ ਚੱਲ ਆਉਣ
ਆ ਜਾ। ਉਹ ਇੱਧਰ ਆ, ਆ ਨਹੀਂ ਉਹ ਉੱਥੇ ਬੈਠਾਂਗੇ, ਹੁਣ ਤਾਂ ਸ਼ੱਕ ਹੋ ਜੂ ਫਿਰ। ਆ ਬੰਦ ਕਰ ਛੇਤੀ। ਮੈਂ
ਉਹ ਦੀਨਾ ਨਹੀਂ ਕੁਛ ਇਹਦੇ ਨਾਲ ਲਾ ਕੇ ਇੱਥੇ ਬਹਿ ਜੀ।
ਇੱਥੇ ਇੱਥੇ ਬਹਿ ਜਾ। ਡਰ ਡੁਰ ਤਾਂ ਨੀ ਲੱਗਦਾ?
ਮੈਨੂੰ ਐਂ ਡਰ ਲੱਗਦਾ ਵੀ ਚੌੜ ਮਹਿੰਗੀ ਨਾ ਪਈ।
ਉਹ ਦੇਖੀ ਜਾਊ ਯਾਰ, ਫੋਨ ਹੈਗਾ, ਰੀਲ ਬਣਾਵਾਂਗੇ ਨਾਲੇ ਚੜ ਜੂਗੀ ਵਧੀਆ।
ਕਈ ਵਾਰੀ ਚੜਦੇ ਚੜਦੇ ਉਹ ਵੀ ਨਾ ਚੜਦੇ ਕਿਤੇ।
ਓਏ ਤੇਰੇ ਮਾਸਕ ਲੱਗਿਆ, ਉਹ ਤੂੰ ਲੋਈ ਲੈ।
ਤੂੰ ਵੀ ਮਾਰੇਗਾ ਪਤੰਦਰਾ ਮੇਰੇ ਨਾਲ, ਕੋਈ ਬੈਰ ਬੂਰ ਤਾਂ ਨਹੀਂ ਕੱਢਦਾ ਉਹਦੇ ਨਾਲ ਤੂੰ?
ਉਹ ਕੁਛ ਨਹੀਂ ਹੁੰਦਾ ਮੇਰੇ। ਉਹ ਯਾਰ ਤੂੰ ਲੈ ਯਾਰ, ਡਰਪੋਕ ਤਾਂ ਹੈਗਾ, ਲੈ
ਕਿਵੇਂ ਕਰਨਾ ਐਂ ਜੀ
ਬਹੁਤ ਤੇਜ਼ ਲੈ ਲਾ। ਹਾਂ ਬਹਿ ਜਾ ਬਹਿ ਜਾ ਬਹਿ ਜਾ, ਹਾਂ ਬਹਿ ਜਾ ਬਹਿ ਜਾ।
ਉੱਪਰ ਮਾਰਨਾ।
ਠੀਕ ਆ। ਘਰੇ ਕੀ ਕਹਿ ਗਿਆ?
ਹੁਣ ਕਿੱਧਰ ਗਿਆ ਹੋਇਆ ਉਹ?
ਘਰੇ ਕੀ ਕਹਿ ਗਿਆ ਤੂੰ?
ਕੌਣ? ਘਰੇ ਕੀ ਮਾਤਾ ਕਮਾ ਤਾਂ ਮੋੜ ਤੇ ਗੜੇ ਕੋਣਾ ਥੋੜੀ ਦੱਸ ਕੇ ਵੀ ਐਂ ਕਰਾਂਗੇ।
ਮੈਂ ਤਾਂ ਆਪ, ਮੈਂ ਕਿਹਾ ਮੈਂ ਤਾਂ ਜਾਣਾ ਹੈਗਾ ਬਾਹਰ।
ਤੇਰਾ ਫੋਨ ਜਾ ਗਿਆ, ਮੈਂ ਕਹਿੰਦੀ ਕਿੱਧਰ ਜਾਂਦਾ, ਮੈਂ ਕੋਲ ਦਾ ਫੋਨ ਆਇਆ।
ਅੱਛਾ
ਮੈਂ ਇੱਧਰ ਮੈਂ ਜਾ ਕੇ ਮੜਾ ਕੰਮ ਦੱਸ ਕੇ ਨਹੀਂ ਆਇਆ।
ਠੀਕ ਠੀਕ ਆ।
ਦੱਸੇ ਤਾਂ ਗਾਲਾਂ ਦਿੰਦੇ ਘਰੇ, ਕਹਿੰਦੇ ਕਿਹੜੇ ਕੁੱਤੇ ਕੰਮ ਕਰ ਰਹੇ ਤੁਸੀਂ।
ਹੂੰ ਚੁੱਪ ਹੈ, ਚੁੱਪ ਕਰਕੇ
ਹੋਰ ਨਾ ਮੈਂ ਕਹਿਣਾ ਹੁਣ ਆ ਗਏ ਕਿਤੇ ਭਾਂਡਾ ਕੁੱਟ ਲਈ।
ਬ- ਬਹਿ ਜਾ, ਚੁੱਪ ਕਰ ਜਾ, ਚੁੱਪ ਕਰ ਜਾ। ਹੋਰ ਚੁੱਪ ਚੁੱਪ।
ਹਾਂ ਤਾਂ ਲੈ ਮੱਝਾਂ ਮੁੱਝਾਂ ਦੇਖੀਏ ਬੰਨੀ ਹੈ ਯਾਰ, ਇੱਕ ਤਾਂ ਸਾਲੀ ਚੱਪਲ ਜੀ ਟੁੱਟ ਗਈ। ਗੇਟ ਖੁੱਲਾ ਹੀ ਪਿਆ ਮੇਰੇ ਸਾਲੇ ਦਾ। ਹੈਂ, ਆਇਓ ਬੰਨੀ ਤੁਹਾਨੂੰ। ਖੰਘ ਜੀ ਨਾ ਸਾਲੇ ਨੇ ਬੁਖਾਰ ਜਿਹਨੇ ਲਹੂ ਪੀ ਰੱਖਿਆ। ਖੜ ਜਾ, ਕੀ ਹੋ ਗਿਆ ਤੇਰੇ? ਆ ਤੂੰ ਵੀ ਆ ਜਾ। ਚੱਲ ਆਏ ਹੋ ਜਾ ਉੱਧਰ ਮੇਰੇ ਸਾਲੇ ਦੀ। ਖੜ ਜਾ ਹੁਣ। ਪਾਈਪ ਜੀ ਮੇਰੇ ਸਾਲੇ ਉਹਦੇ ਵਿੱਚ ਹੀ ਸੁੱਟਦੇ ਨੇ, ਇਹ ਪਸ਼ੂ ਤੋੜ ਦੂ। ਮੂਰਲੇ ਤੇ ਬੰਨ ਦਿੰਦੇ ਆ, ਇਹ ਤੇ ਬੰਨ ਦਿੰਦੇ ਨਾ, ਉਹ ਮਾਰਦੀ ਆ। ਚਲੋ। ਓਹੋ, ਨੀਂਦ ਆਈ ਜਾਂਦੀ ਆ ਪਈਏ। ਹਾਂ, ਬਾਹਰ ਨਹੀਂ ਚਾਹੀਦੀ, ਰਹਿਣ ਦੇ। ਓਹੋ, ਠੰਡ 'ਚ ਵੀ ਖਾਸੀ ਹੋ ਗਈ ਯਾਰ। ਚਲੋ ਚੱਲੀ ਜਾਣ ਦੇ ਯਾਰ, ਕਰੀ ਦਿੰਨੇ ਬੰਦ। ਅੱਖਾਂ ਜਿਹੇ 'ਚ ਵੱਜੀ ਜੋ।
ਉਹ ਤਾਂ ਗੱਲ ਉਹਨੇ ਪਸ਼ੂ ਨਾਲ ਡਰ ਜਾਣਾ।
ਉਹ ਪੈ ਗਿਆ, ਉਹ ਮੱਝ ਗਿਆ, ਮੰਜਾ ਭੁੰਜਾ ਹੀ ਬੰਨ ਗਿਆ।
ਉਹ ਮੱਝਾਂ ਨਾਲ ਡਰ ਜਾਣਾ, ਮੈਂ ਤਾਂ ਕਰ।
ਚੱਲੀਏ ਉੱਥੇ, ਮੈਂ ਕਹਿੰਦਾ ਉਰੇ ਤਾਂ ਕਾਹਨੂੰ ਲਾਉਣਾ, ਉੱਥੇ ਹੀ ਖਿੜਕੀ ਲਵੇ ਬਹਿ ਜਾਂਦੇ ਹਾਂ।
ਉੱਥੇ ਚਲਾ ਕੋਲੇ ਕਿਤੇ
ਦੇਖੀਏ ਜੋ
ਦੇਖ ਲੈ ਆ ਲਾ ਚਲਾ।
ਲਾ ਦਈਏ।
ਬਾਈ ਘੱਟ ਕਰ ਲਈ।
ਕੁਝ ਨਹੀਂ ਹੁੰਦਾ।
ਉਹ ਡਰਨਾ ਜਾਵੇ ਭੈਣ।
ਪੈਂਦੇ ਯਾਰ ਸਪੀਕਰ ਚੱਲ ਉਹ ਯਾ ਤਾਂ ਲਾ ਲਾ ਭੈਣ ਦਾ ਖਾ, ਉਹ ਲਾ ਲਾ ਯਾਰ।
ਉਹ ਮੈਂ ਮੇਰਾ ਸਾਲੇ ਤੋਂ ਸਿਰ ਪਵਾਉਣਾ।
ਉਹ ਲੋਈ ਤਾਂ ਲੈ ਲਾ ਭੈਣ ਦਾ ਖਾ, ਛੇਤੀ ਲੈ ਲਾ ਪਿਆ ਹੋ।
ਓਏ ਹਾਂ ਸੱਚ। ਦੇਖ ਨਹੀਂ ਸਹੀ ਹੁੰਦਾ।
ਕਰ ਦਈਏ।
ਸਹੀ ਕਰ।
ਇੱਕ ਇੱਕ ਦੋ ਤਿੰਨ, ਮੂੰਹ ਨੀਚੇ ਕਰ ਲਈ।
ਚਲਾ ਚਲਾ, ਡਰ ਗਿਆ ਡਰ ਗਿਆ ਚਲਾ।
ਉਹ ਭੈਣ ਦਾ ਗਾ ਡਰ ਗਿਆ ਓਏ।
ਮੈਂ ਬਤਾ
ਓਏ ਭੱਜ ਕੇ ਆ ਜਾ ਭੈਣ ਦਾ ਖਾਤਮਾ।
ਉਹ ਲੜਦਾ ਉਹ ਯਾਰ ਤਾਂ ਨਾ।
ਉਹ ਲਾ ਉਹ ਲਾ ਯਾਰ ਭੈਣ ਦੇ ਵੀ ਕਾ ਕੀ ਹੋ ਗਿਆ ਓਏ।
ਉਹ ਬੋਲਟੀ ਓਏ, ਉਹ ਬੋਲਟੀ ਓਏ ਖਰਚਾ, ਉਹ ਮੇਰਾ ਸਾਲ ਹੈ ਘਰ ਤੋਂ।
ਓਏ
ਉਹ ਉਲਟੀ ਉਹ ਉਲਟੀ ਭੈਣ ਦੇ ਖਸਮ ਇਹਦਾ ਧੜਕਣ ਵੀ ਖੜ ਗਈ।
ਓਏ ਆ ਕੀ ਹੋ ਗਿਆ? ਸਾਹ ਵੀ ਨਹੀਂ ਚੱਲਦੇ।
ਭੈਣ ਤੇਰੇ ਨਬਜ ਖੜ ਗਈ ਦੀ ਓਏ।
ਓਏ ਆ ਕੀ ਹੋ ਗਿਆ ਓਏ? ਮੈਂ ਤਾਂ ਕਹਿਣਾ ਬਾਗ ਚੱਲ ਓਏ, ਭੱਜ ਲਾ।
ਮੈਂ ਮੇਰਾ ਸਾਲਾ ਤੈਨੂੰ ਕਹੀ ਗਿਆ ਕਹੀ ਗਿਆ ਸੀ, ਇਹਨਾਂ ਨੇ ਪੈਂਦੀ ਨਾ ਪਏ ਚੌੜ।
ਓਏ ਯਾਰ ਹੁਣ ਮੈਨੂੰ ਕੀ ਪਤਾ ਸੀ ਆਹ ਕੰਮ ਹੋ ਜੂ, ਇੰਨਾ ਦਿਲ ਪਤਲਾ ਇਹਦਾ, ਹੁਣ ਮੈਨੂੰ ਕੀ ਪਤਾ ਸੀ ਯਾਰ।
ਤੈਨੂੰ ਮੈਂ ਕਹੀ ਤਾਂ ਗਿਆ ਉਹਦਾ ਦੇਖ ਸਾਲਾ ਨਬਜ ਵੀ ਖੜ ਗਈ।
ਮੇਰੀ ਗੱਲ ਸੁਣ ਸੀਪੇ, ਨਾਮ ਆਪਣਾ ਆਜੂ, ਭੱਜ ਚੱਲ।
ਹਾਂ
ਆ ਚੱਕ ਆਪਦਾ ਆਪਣਾ ਸਮਾਨ ਯਾਰ, ਨਾਮ ਆਜੂ ਸਾਲਿਆ ਆਪਣਾ। ਇਹਦਾ ਕੀ ਹੈ, ਲਾਈਟ ਲੂਟ ਜੀ ਬੰਦ ਕਰ ਜਾ।
ਭੈਣ ਦੇ ਦੋਸਤ ਜਾਂ ਤਾਂ ਛੱਡ ਕੇ ਜਾਣ ਜੂਨ ਵੀ ਜੀ ਕਰਦਾ ਇਹਨੂੰ।
ਹੁਣ ਕੀ ਕਰੀਏ, ਨਾਮ ਆ ਗਿਆ ਭੈਣ ਯਾਰ, ਕੀ ਪਤਾ ਕਿੰਨੇ ਸਾਲ ਦੀ ਜੇਲ੍ਹ ਹੋਊਗੀ। ਆਈ ਨਹੀਂ ਪਤਾ ਫਾਂਸੀ ਦੀ ਸਜ਼ਾ ਹੋ ਜੇ ਸਿੱਧੀ ਦੋਨਾਂ ਨੂੰ। ਇਹ ਤਾਂ ਮਰਿਆ ਹੀ ਮਰਿਆ, ਆਪਣੀ ਜ਼ਿੰਦਗੀ ਵੀ ਬਰਬਾਦ ਹੋ ਜੂ ਸਾਲਿਆ ਰੀਲ ਦੇ ਚੱਕਰ 'ਚ। ਭੱਜ ਲਾ, ਭੱਜ ਲਾ ਭੈਣ ਵੀਰਾ, ਉਹ ਭੱਜ ਲਾ ਭੈਣ, ਛੇਤੀ ਭੱਜ ਲਾ, ਨਾਮ ਆਜੂ।
ਕੰਮ ਤੋਂ ਵੀ ਲੇਟ ਹੋ ਗਏ। ਓਏ, ਆ ਕਿਹੜੇ ਓਏ? ਓਏ ਕਿਹੜੇ ਓਏ? ਫੇਰ ਭੱਜੇ ਜਾਂਦੇ ਓਏ।
ਉਹ ਕੁਛ ਨਹੀਂ।
ਓਏ, ਇਹਦਾ ਕਾਲੂ ਦੇ ਸੀ ਪੱਕੀ ਹੋ ਗਿਆ ਓਏ।
ਕੁਛ ਨਹੀਂ ਹੋਇਆ।
ਕਿਹੜੇ ਜਾਂਦੇ ਓਏ? ਕੀ ਗੱਲ ਹੋ ਗਈ? ਇਹ ਮੇਰੇ ਸਾਲੇ ਕਿੱਧਰ ਭੱਜੇ ਤੇ ਰਾਤ ਨੂੰ? ਇਹਦਾ ਕਾਲੂ ਦੇ ਸੀ ਭਾਣੇ। ਚੱਲ ਆਪਾਂ ਕੀ ਲੈਣਾ, ਕਰਦੇ ਹੋਣਗੇ ਕੁਛ। ਆਪਾਂ ਤਾਂ ਘਰੇ ਚੱਲੀ, ਅੱਜ ਤਾਂ ਕੰਮ ਤੋਂ ਵੀ ਲੇਟ ਹੋ ਗਿਆ ਯਾਰ, ਨਹੀਂ ਰਾਇਆ ਬਾਬਾ ਹੋ ਗਿਆ। ਸਾਰਾ ਦਿਨ ਕੰਮ ਤੇ ਵੀ ਹਨਾ ਤੜਕੇ।